ਭਰਾ ਨੇ ਸਭ ਤੋਂ ਜ਼ਿਆਦਾ ਪਿਆਰ ਲਿਆ, ਮੈਨੂੰ ਤਾਂ ਮਿਲਿਆ ਹੀ ਨਹੀਂ ਪਿਆਰ ਪਰਿਵਾਰ ਵੱਲੋਂ। ਉਦੋਂ ਤਾਂ ਸਾਡੇ ਕੁੱਤੇ ਮਿਲਿਆਂ ਨੂੰ ਜ਼ਿਆਦਾ ਪਿਆਰ ਮਿਲਦਾ।
ਬਹਿ ਜਾ ਕਰ ਪੈਸੇ ਦੇਣ ਲੱਗੀ ਆ ਤੇ ਕਾਰਡ।
ਮੇਰੀ ਵੀ ਕਰੀਮ ਲਾ ਕੇ ਬੰਦਾ ਰੰਗ ਤਾਂ ਗੋਰਾ ਕਰ ਲੂ, ਨੈਣ ਨਕਸ਼ ਤਾਂ ਉਵੇਂ ਹੀ ਰਹਿਣੇ।
ਆ ਆ ਜਿਹੜੀ ਗੱਲ ਕਹਿਤੀ ਨਾ ਲੱਖ
ਪਹਿਲਾਂ ਆਸਟ੍ਰੇਲੀਆ ਦਾ ਪਾ।
ਨਹੀਂ ਸਹੀ ਆ। ਮੈਂ ਵਿਖਾਉਣ ਲੱਗਾ ਤੇਰਾ ਵੀਜ਼ਾ ਕਿੱਥੋਂ ਦਾ ਆਇਆ ਵਾ। ਜੱਸੀ, ਵੀਜ਼ਾ ਵਿਖਾ ਰਿਹਾ ਤੇਰਾ ਕਿੱਥੋਂ ਦਾ?
ਚੱਲੀਏ ਆਪਾਂ ਘੁੰਮਣ। ਦੋਵੇਂ ਮਾਂ ਪੁੱਤ ਮਾਂ ਪੁੱਤ
ਆਸਟ੍ਰੇਲੀਆ ਦਾ ਦੱਸਦਾ।
ਦੱਸ ਦੇ।
ਚੱਲਾਂਗੇ। ਸਾਡਾ ਸਾਰੇ ਇਹ ਨਾਲ ਆ ਚੱਲਣ ਦਿਆ ਸੀ ਨਾ ਨਾਲ।
ਸੂਟ ਨਹੀਂ ਮੁੱਕਣੇ ਇਹਨਾਂ ਦੇ ਸਾਰੀ ਜ਼ਿੰਦਗੀ।
ਉਹ
ਸੂਟ ਵਾਲੇ ਕਿੱਥੋਂ ਕੱਢ ਕੁੱਢ ਕੇ ਫੇਰ ਲੈ ਅਲਮਾਰੀ ਜੀ ਚ ਬੋਲੇ ਕਿਤੇ ਨੇ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਕੀ ਹਾਲ ਚਾਲ ਹੈ ਤੁਹਾਡਾ ਸਾਰਿਆਂ ਦਾ? ਹੋਪਫੁਲੀ ਤੁਸੀਂ ਸਾਰੇ ਠੀਕ ਹੋਵੋਗੇ, ਘੈਂਟ ਹੋਵੋਗੇ, ਤੁਹਾਡਾ ਪਰਿਵਾਰ ਵਧੀਆ ਹੋਊ, ਸਾਰੇ ਓਕੇ ਰਿਪੋਰਟ ਹੋਵੋਗੇ। ਤੇ ਬਸ ਅੱਜ ਦਾ ਵਲੌਗ ਸ਼ੁਰੂ ਆ। ਵਲੌਗ ਤੁਹਾਨੂੰ ਕੀ ਕਰੀਏ, ਟਾਈਮ ਲੱਗਦਾ ਨਹੀਂਗਾ, ਬਹੁਤ ਟਾਈਮ ਪਰ ਵਲੌਗ ਪਾਈਦੇ ਆ, ਵਲੌਗ ਬਣਾਈਦੇ ਨੇ ਬਲਕਿ ਟਾਈਮ ਨਹੀਂ ਲੱਗਦਾ। ਸੋ ਤਾਂ ਕਣਕ ਕੁਣਕ ਵਾਢੀ ਚੱਲਦੀ ਪਈ ਆ, ਤੂੜੀ ਬਣਾਉਣੀ ਪੈ ਜਾਂਦੀ ਆ, ਸੋ ਤਾਂ ਵਲੌਗ ਨਹੀਂ ਪੈ ਰਹੇਗੇ। ਸੋ ਅੱਜ ਮੰਮੀ ਦੀ ਇੱਕ ਡਿਮਾਂਡ ਸੀਗੀ, ਡਿਮਾਂਡ ਪੂਰੀ ਕਰਨ ਲੱਗਾ ਮੰਮੀ ਦੀ ਮੈਂ। ਮੰਮੀ ਕਹਿੰਦੀ ਕਿਸੇ ਨੂੰ ਮਿਲ ਕੇ ਆਉਣਾ ਵਾ, ਦੱਸਣਾ ਨਹੀਂ ਕਿੰਨਾ ਘਰੇ ਚੱਲੇ ਆ।
ਹੂੰ
ਤੁਸੀਂ ਗੈਸ ਕਰੋ ਕਿੰਨਾ ਘਰੇ ਉਹਨਾਂ ਜ਼ਿਕਰ।
ਹਾਂ, ਪਹੁੰਚ ਪਹੁੰਚ ਕੇ ਦੱਸਾਂਗੇ,
ਅੱਬਲ ਤੁਹਾਨੂੰ ਥੰਬਨੇਲ ਪਤਾ ਲੱਗ ਹੀ ਜਾਣਾ ਕਿੰਨਾ ਘਰੇ ਗਏ ਆ। ਸੱਚ ਲੈ ਮੰਮੀ ਲੈ ਦੱਸ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਥੰਬਨੇਲ ਤੋਂ ਕਿੰਨਾ ਘਰੇ ਗਏ ਆ।
ਪਹੁੰਚ ਕੇ ਪਹੁੰਚ ਕੇ ਦੱਸਾਂਗੇ।
ਸੋ ਮੰਮੀ ਨੇ ਡਿਮਾਂਡ ਪੂਰੀ ਕਰਨ ਲੱਗੇ। ਮੰਮੀ ਉਦੋਂ ਕਹੀ ਜਾਣੀ ਜਾਣਾ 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 ਵਾ, ਉਹਨਾਂ ਘਰੇ ਜਾਣਾ ਵਾ। ਸੋ ਝੱਗਾ ਦੱਸੋ ਆਪਣਾ ਲੀਲੇ ਰੰਗ ਦਾ ਕਿਵੇਂ ਲੱਗਦਾ ਮੰਮੀ?
ਸੋਹਣਾ ਲੱਗਦਾ।
ਮੰਮੀ ਉਹਦਾ ਸੂਟ ਕੱਟ ਕਿੱਥੋਂ ਕੱਢ ਲਿਆਂਦੀ ਫੁੱਲਾਂ ਫੱਲਾਂ ਜਿਹੇ ਵਾਲੇ?
ਲਾਈਟ ਨਹੀਂ ਪ੍ਰੈਸ ਕੀਤੇ ਨਹੀਂ ਹੋਈ।
ਹੈਂ, ਲਾਈਟ ਤਾਂ ਫਿਰ ਤੁਹਾਨੂੰ ਮੰਮੀ ਪਤਾ ਨਾ ਕਣਕਾਂ ਦੀ ਵਾਢੀ ਸ਼ੁਰੂ ਆ, ਫਿਰ ਅੱਗ ਉੱਗ ਕਰਕੇ ਤਾਂ ਲਾਈਟ ਪਿੰਡਾਂ ਤੁਹਾਨੂੰ ਪਤਾ ਜਲਦੀ ਚੱਕ ਲੈਂਦੇ ਆ।
ਉਹੀ ਹੈ ਨਾ, ਸਹੀ ਨੁਕਸਾਨ ਕਿਸਾਨਾਂ ਦਾ ਇੰਨਾ।
ਕਿੰਨਾ ਕਿੰਨਾ ਪਿੰਡ ਦੇ ਲਾਈਟ ਜਲਦੀ ਕੱਟ ਲੈਂਦੇ, ਦੱਸਿਆ ਕਰੋ।
ਸਾਰਿਆਂ ਦੀ ਕਰਦੇ ਆ।
ਤੇ ਚੱਲੀਏ ਪੱਕਾ?
ਚਲ ਪੱਕਾ।
ਸੋ ਲਓ ਮਿੱਤਰੋ, ਮਿਲਦੇ ਆ। ਸੋ ਤੋਰੇ ਪਾਉਂਦੇ ਉਹਨਾਂ ਦੇ ਘਰ ਵੱਲ ਨੂੰ ਤੇ ਚੱਲਦੇ ਆ।
ਅੱਧਾ ਬੱਚੇ ਰਹਿੰਦੇ ਮੈਂ ਚੱਲੀ ਨਿਗਾਹ ਰੱਖੀ।
ਮੰਮੀ ਕਹਿੰਦੀ ਮਿਲ ਕੇ ਆਉਣਾ, ਮਿਲ ਕੇ ਆਉਣਾ। ਮੈਂ ਕਿਹਾ ਮਿਲਾ ਲਿਆਉਂਦੇ, ਇਹ ਕਿਹੜੀ ਗੱਲ ਆ। ਹੋਰ ਆਪਣਾ ਕੰਮ ਕੀ ਆ ਵਿਹਲਿਆਂ ਦਾ?
ਆ ਮੇਰਾ ਪੁੱਤ ਨਿਗਾਹ ਜਾ ਉੱਧਰ ਚੱਲ ਜਾ ਸਾਹਮਣੇ।
ਕਣਕਾਂ ਵੱਢ ਲੀਆਂ, ਤੂੜੀਆਂ ਬਣ ਗਈਆਂ, ਏਦਾਂ ਹੀ ਕੰਮ ਚੱਲੀ ਜਾਣੇ। ਬਾਕੀ ਲੀਲਾ ਝੱਗਾ ਦੱਸੋ ਆਪਣਾ ਕਿਵੇਂ ਲੱਗਦਾ ਤੁਸੀਂ? ਤੇ ਬਾਕੀ ਬਸ ਜਲਦੀ ਉਹਨਾਂ ਘਰੇ, ਬਸ ਇੱਥੋਂ ਮਿਲਾ ਦੋ ਕਿਲੋ ਡੇਢ ਕਿਲੋਮੀਟਰ ਆ ਉਹਨਾਂ ਦਾ ਪਿੰਡ।
ਦੋ ਕਿਲੋ ਨਹੀਂ, ਕਿਲੋ ਕਿਹਾ ਤੂੰ।
ਦੋ ਕਿਲੋਮੀਟਰ ਕਿਲੋ ਨਹੀਂ, ਕਿਲੋਮੀਟਰ ਕਹਿ ਲੱਗਾ, ਕਿਲੋ ਕਹਿਦਾ। ਦੋ ਕਿਲੋਮੀਟਰ ਉਹਨਾਂ ਦਾ ਪਿੰਡ ਇੱਥੋਂ, ਤੇ ਗੱਡੀ ਚੱਕਣੀ ਨਾਲ ਹੀ ਪਹੁੰਚ ਜਾਣਾ ਉੱਥੇ।
ਮੇਰੀ ਗੱਲ ਸੁਣੋ, ਦੋ ਡੇਢ ਤੇ ਆ ਡੇਢ ਅੱਗੇ ਦੋ ਤਿੰਨ ਚਾਰ ਕਿਲੋਮੀਟਰ ਬਣਦਾ।
ਕਿਵੇਂ ਸੁੱਕਾ ਪਿਆ ਕੋਈ ਲਵਾ ਲਓ ਵਿੱਚ ਘਾਹ ਫੂਸ ਲਵਾ ਲਓ ਕੋਈ।
ਜਿਹੜਾ ਤੁਸੀਂ ਉਹ ਡੌਗੀ ਰੱਖਣ ਰੱਖਣ ਦੇਊਗਾ, ਉਹ ਤਾਂ ਸਬਜ਼ੀਆਂ ਵੀ ਨੀ ਰਹਿਣ ਦੇਣੀਆਂ।
ਰੱਖਾਂ ਦੇਊਗਾ ਉਹ doggy. If you don't mind to have some time, thank you so much. ਬਾਕੀ ਚੈਨਲ ਕਰ ਲਓ ਸਬਸਕ੍ਰਾਈਬ ਜਿਹਨਾਂ ਨਹੀਂ ਕੀਤਾ। ਸੋ ਮਿਲਦੇ ਆ। ਸੋ ਅਸੀਂ ਹੁਣ ਚੱਲੇ ਆ, ਗੱਡੀ ਸਾਡੀ ਪਹਿਲੇ ਬਾਹਰ ਲਾਈ ਹੋਈ ਸੀਗੀ।
ਆਈ ਨੀ ਗੀ।
ਹਾਂ, ਕੀ ਗੱਲ ਏ? ਤੁਰ ਪਏ ਆ? ਚੰਗਾ ਕੋ ਬਣਾ ਲਾ ਖਾਣ ਨੂੰ, ਭੁੱਖ ਬਹੁਤ ਲੱਗੀ ਆ। ਆ ਐ ਨਹੀਂ ਬੋਲੀਦਾ ਹੁੰਦਾ। ਚੱਲ ਆ ਗਏ।
ਸੋ ਆਵਾਜ਼ ਤੁਸੀਂ ਪਛਾਣ ਹੀ ਲਈ ਨੀ ਆਵਾਜ਼ ਕਿਹਦੀ ਆਏ, ਕਿੱਥੇ ਚੱਲੇ ਆ, ਬਾਕੀ ਮਿਲਦੇ। ਲਓ ਵੀ ਮਿੱਤਰੋ, ਤੁਰ ਪਏ ਆ। ਕਹਿੰਦੇ ਕਹਿੰਦੇ ਇੱਥੋਂ ਪਿੰਡ ਮੁੱਕਣਾ ਤੇ ਨਾਲ ਹੀ ਉਹਨਾਂ ਦਾ ਪਿੰਡ ਸ਼ੁਰੂ ਹੋ ਜਾਣਾ, ਇੰਨੀ ਨੇੜੇ ਪਿੰਡ ਉਹਨਾਂ ਦਾ। ਠੀਕ ਆ ਮੰਮੀ, ਓਕੇ ਰਿਪੋਰਟ ਆ?
ਹੂੰ ਹੂੰ ਓਕੇ।
ਇੱਛਾ ਤੇਰੀ ਪੂਰੀ ਕਰ ਲਈ ਅੱਜ ਮਿਲਣ ਦੀ?
ਹੋਰ ਮੈਂ ਤਾਂ ਕਿੱਦਣ ਦੀ ਕਹਿੰਦੀ ਸ਼ੁਕਰ ਆ ਕਿਤੇ।
ਮਿਲਾ ਕੇ ਲਿਆ, ਮਿਲਾ ਕੇ ਲਿਆ ਉਹਨੂੰ, ਮਿਲਾ ਕੇ ਲਿਆ, ਅੱਜ ਮਿਲਾ ਲਿਆਉਂਦੇ ਆ।
ਮਤਲਬ ਤੇਰੇ ਕੋਲ ਤੇਰੇ ਕੋਲ ਟਾਈਮ ਕਿੱਥੇ ਸਾਡੇ ਨਾਲ ਜਾਣ ਦਾ।
ਟਾਈਮ ਹੀ ਟਾਈਮ ਆ, ਗੱਲਾਂ ਕਿਹਨੇ ਕਰਦੀ ਮੰਮੀ।
ਮਸਾਂ ਹੀ ਲੱਗਾ।
ਤੇ ਹੁਣ
ਉਧਰ ਆਪਣਾ ਫੋਨ ਆ ਜਾਏ ਮਗਰੋਂ ਕਣਕ ਵੱਢਣ ਦਾ।
ਕਣਕ ਅਜੇ ਜਿਹੜੀ ਰਹਿ ਗਈ ਆ ਵੱਢਣ ਵਾਲੀ, ਅੱਧੀ ਕਣਕ ਵੱਢ ਲਈ, ਅੱਧੀ ਕਣਕ ਵੱਢਣੀ ਆ।
ਉੱਥੇ ਪਹੁੰਚਣਾ ਮਗਰ ਹੀ ਭਲਾ।
ਮੀਂਹ ਪੈ ਗਿਆ ਸੀ ਰਾਤ, ਸੋ ਸੋ ਸਾਨੂੰ ਤੁਹਾਨੂੰ ਪਤਾ ਮੀਂਹ 'ਚ ਬਹੁਤ ਨੁਕਸਾਨ ਹੁੰਦੇ ਆ ਜੱਟਾਂ ਨੂੰ, ਫਾਰਮਰਾਂ ਨੂੰ।
ਭਲਾ ਮਸਾਂ ਵਾਪਸ ਆਉਣਾ ਪੈ ਜੇ ਆਪਾਂ ਨੂੰ ਉੱਥੋਂ।
ਸੋ ਮੀਂਹ ਰਾਤ ਬਹੁਤ ਪੈ ਗਿਆ ਇੱਕਦਮ। ਕਿੱਥੇ ਕਿੱਥੇ ਮੀਂਹ ਪਿਆ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿੱਥੇ ਫਸਲਾਂ ਜ਼ਿਆਦੀਆਂ ਖਰਾਬ ਹੋਈਆਂ, ਕਿੱਥੇ ਜ਼ਿਆਦਾ ਮੀਂਹ ਪਿਆ।
ਹੂੰ
ਮੈਨੂੰ ਲੀਲਾ ਝੱਗ ਐਡਾ ਸੋਹਣਾ ਲੱਗੀ ਜਾਂਦਾ ਨਾ, ਪੈਸੇ ਤਾਂ ਲੱਗ ਜਾਂਦੇ ਪਰ ਮੁੱਲ ਮੁੜ ਜਾਂਦਾ ਮੰਮੀ।
ਐਵੇਂ ਹੀ ਆ
ਅੱਡੀ ਡਾਸ ਵਾਲੇ ਦਾ ਅੱਡੀ ਡਾਸ, ਮੂੰਹ ਭਰ ਜਾਂਦਾ ਕਹਿਣ ਲੱਗਾ ਅੱਡੀ ਡਾਸ, ਐਡੀਡਾਸ।
ਐਡੀਡਾਸ, ਐਡੀਡਾਸ ਥੋੜਾ ਐਡੀਡਾਸ ਆ।
ਲੈ ਮੰਮੀ ਤੈਨੂੰ ਪਤਾ ਵਾ, ਐਵੇਂ ਹੀ ਆ, ਅੱਡੀ ਡਾਸ ਆ।
ਐਵੇਂ ਹੀ ਆ। ਘਰੇ ਬ੍ਰਾਂਡ ਘਰੇ ਬ੍ਰਾਂਡ ਪਾਉਣਾ ਪਤਾ ਤਾਂ ਲੱਗਣਾ ਹੀ ਆ।
ਤਾਂ ਤੁਹਾਨੂੰ ਤਾਂ ਪਤਾ ਨਹੀਂ ਨਾ, ਤੁਹਾਨੂੰ ਪਤਾ ਨਹੀਂ ਤੁਹਾਡੇ ਸੂਟਾਂ 'ਚ ਥੋੜਾ ਬ੍ਰਾਂਡ ਹੁੰਦਾ ਵਾ, ਗੂਚੀ ਦਾ, ਐਲਵੀ ਦਾ ਥੋੜਾ ਸੂਟ ਆ ਜਾਊਗਾ।
ਅਸੀਂ ਤਾਂ ਪਾਉਂਦੇ ਨੀ, ਤੂੰ ਤਾਂ ਪਾਉਣਾ ਹੀ ਆ। ਹੁੰਦੇ ਆ।
ਤੁਹਾਡੇ ਸੂਟ ਤੇ ਕਢਾਈ ਹੁੰਦੀ ਉਹਦੇ ਨਾਲ ਪੰਦਰਾਂ ਪੰਦਰਾਂ ਵੀਹ ਵੀਹ ਹਜ਼ਾਰ ਵਾਲੇ ਪਾਉਂਦੇ ਆ।
ਐਵੇਂ ਥੋੜਾ।
ਇਦਾਂ ਨਹੀਂ ਬੋਲੀਦਾ ਹੁੰਦਾ ਮੁੰਡਿਆਂ ਨੂੰ।
ਉਹ ਵੀ ਸ਼ਿਮਰ ਆ ਗਈ, ਬਿਸ਼ਲੀਨ ਆ ਗਿਆ, ਫਲਾਨਾ ਆ ਗਿਆ।
ਆਹੋ ਆ ਉਧਰ ਆਪਣੇ ਕੀ ਕੁ ਹੁੰਦਾ ਰਹਿੰਦਾ ਵਾ, ਲਸ਼ਕਾਰਾ ਮਸ਼ਕਾਰਾ ਪਸ਼ਕਾਰਾ ਕਸ਼ਕਾਰਾ, ਕੀ ਦੂਜਾ ਆਈਲਾਈਨਰ ਮਾਈਲਾਈਨਰ ਕੜੇ, ਕੀ ਕੁ ਹੁੰਦਾ, ਬਿੰਦੀ ਸੁਰਖੀ, ਕੀ ਕੁਝ ਹੁੰਦਾ, ਲਿਪਸਟਿਕ।
ਹੂੰ
ਤੇ ਸਾਡਾ ਕੀ ਹੁੰਦਾ?
ਹਾਂ,
ਕੁਝ ਨਹੀਂ, ਪੱਗ ਬੰਨ ਕੇ ਪਾ ਕੇ ਕੱਪੜੇ ਤੁਰ ਪੈਣੇ ਹੁੰਦੇ ਬ੍ਰਾਂਡ ਹੁੰਦੇ।
ਤੁਹਾਡੇ ਵੀ ਬਥੇਰੇ ਬ੍ਰਾਂਡ ਹੁੰਦੇ ਆ।
ਓਕੇ ਬਾਏ ਗਾਇਸ, ਮਿੱਤਰੋ ਮਿਲਦੇ ਆ। ਬਾਕੀ ਸਾਡੇ ਪਿੰਡ ਚ ਉਖਲੀਆਂ ਬਹੁਤ ਆ, ਵੇਖੋ ਆਵੇ ਐ ਗੱਡੀ ਮੁੜਕਦੀ ਜਾਣੀ ਐ ਐ ਹੋਵੇ ਕਿਵੇਂ ਜਾਂਦੀ। ਸਾਡੇ ਪਿੰਡ ਦਾ ਹਾਲ ਆ, ਉਖਲੀਆਂ ਇੰਨੀਆਂ ਸਾਡੇ ਪਿੰਡ 'ਚ, ਕੀ ਕਰੀਏ। ਬਾਕੀ ਮਿਲਦੇ ਮਿੱਤਰੋ, ਜਲਦੀ ਪਹੁੰਚ ਜਾਣਾ, ਨਾਲ ਹੀ ਪਿੰਡ ਆ ਉਹਨਾਂ ਦਾ। ਓਕੇ ਬਾਏ, ਟਾਟਾ। ਬਸ ਆਪਾਂ ਉਹ ਘਰੇ ਜਾਣਾ ਵਾ ਤੇ ਇੱਧਰ ਆਪਣਾ ਪਿੰਡ ਆ, ਇੱਧਰ ਉਹ ਸਾਹਮਣੇ ਆਪਣਾ ਪਿੰਡ ਆ ਤੇ ਆਪਾਂ ਉਹ ਘਰੇ ਜਾਣਾ।
ਇੱਧਰ ਆਪਣਾ ਸਕੂਲ ਆ ਜਿੱਥੇ ਅਸੀਂ ਸਨੋਵਰ ਹੋਣੀ ਪੜ੍ਹਦੇ ਹੁੰਦੇ ਸੀ।
ਗੈਸ ਕਿਵੇਂ
ਆਹ ਆਪਣਾ ਸਕੂਲ ਆ।
ਆ ਮੇਰਾ ਸਕੂਲ ਆ ਜਿੱਥੇ ਮੈਂ ਪੜਿਆ। ਉਹ ਮੇਰੀ ਕਲਾਸ ਹੁੰਦੀ ਸੀ, ਉਹ ਬਾਰੀ ਮੇਰੀ ਤੋੜੀ ਹੋਈ ਆ। ਉਹ ਜਮਾਂ ਐ ਵੇਹਨੇ ਨੇ ਗੱਡੀਆਂ ਲੰਘਦੇ, ਗੱਡੀਆਂ ਗਿਣੀ ਜਾਣੀਆਂ ਉਦੋਂ ਅਸੀਂ।
ਉਹਨਾਂ ਦਾ ਬੜੇ ਨੀ ਗੇ।
ਆਹ ਸਕੂਲ ਆ ਮੇਰਾ ਇੱਥੇ। ਇੱਕ ਸਾਡੀ ਕਲਾਸ ਉੱਪਰ ਵਾਲੀ ਹੁੰਦੀ ਸੀ, ਉਦੋਂ ਵੀ ਗੱਡੀਆਂ ਗਿਣਦੇ ਰਹੇ।
ਕੋਲ ਹੀ ਜਸ ਕੌਰ ਦਾ ਘਰ ਸੀ, ਖੇਤਾਂ ਵਿੱਚ ਦੀ ਪਹੁੰਚ ਜਾਂਦੀ ਸੀ।
ਮਗਰ ਹੀ ਉਹ ਜੱਸੀ ਦਾ ਘਰ ਸੀਗਾ।
ਹੋਰ ਇੱਧਰ ਵੇਖ ਲਈ ਕਲੋਜ਼ ਕਰਨਾ।
ਵਾ ਆਪਾਂ ਉਹ ਘਰੇ ਜਾਣਾ ਵਾ ਤੇ ਮਿੰਟ ਨੂੰ ਪਹੁੰਚ ਜਾਣਾ ਬਸ। ਇਹ ਆਹ ਆਪਣਾ ਪਿੰਡ ਰਿਆ, ਆਹ ਸਾਡਾ ਪਿੰਡ ਆ, ਸਾਹਮਣੇ ਧਰਮਕੋਟ ਹੈ।
ਉਹ ਆਪਣਾ ਪਿੰਡ, ਉਹ ਧਰਮਕੋਟ ਰਿਹਾ।
ਬਸ ਇੰਨੀ ਨੇੜੇ ਜਾਣਾ ਆਪਾਂ।
ਆਹ ਬਿਜਲੀ ਘਰ ਆ, ਬਿਜਲੀ ਨਾਲ ਯੂਨੀਵਰਸਿਟੀ ਆ।
ਆ ਬਿਜਲੀ ਘਰ ਆ ਗਿਆ ਤੇ ਨਾਲ ਯੂਨੀਵਰਸਿਟੀ ਆ ਗਈ ਆ ਤੇ ਨਾਲ ਹੀ ਉਹਦਾ ਘਰ ਆ ਜਿਹਦੇ ਘਰੇ ਜਾਣਾ ਆਪਾਂ। ਬਾਕੀ ਮਿਲਦੇ ਮਿੱਤਰ ਉਹਨਾਂ ਦੇ ਘਰੇ ਜਾ ਕੇ ਸਿੱਧਾ।
ਯੂਨੀਵਰਸਿਟੀ ਵੀ ਦਿਖਾ ਦੇ।
ਇਹ ਆ ਸਾਡੇ ਪਿੰਡ ਦਾ ਬਿਜਲੀ ਘਰ ਆ, ਨਹੀਂ ਸਾਡੇ ਨਹੀਂ, ਸਾਡੇ ਗਵਾਂਢੀਆਂ ਦੇ ਪਿੰਡ ਦਾ ਬਿਜਲੀ ਘਰ ਆ। ਆ ਸਾਹਮਣੇ ਘਰੇ ਜਾਣਾ ਆਪਾਂ, ਸਾਹਮਣੇ ਘਰੇ ਦਾ ਘਰ ਹੋ ਸਕਦਾ।
ਲਓ ਜੀ, ਆ ਸਾਡਾ ਹੈਗਾ college, university, Punjab university institute college Kandial.
Patiala
ਤਰੱਕੀ ਚ ਸਾਡਾ ਮਾੜਾ ਮੋਟਾ ਨਹੀਂ, ਤਰੱਕੀ ਕਾ ਤਾਂ ਰੰਗ ਲੈ ਗਿਆ ਅੱਜ ਕੰਧ ਦਾ। ਬਾਕੀ ਸਹੀ ਓਕੇ ਰਿਪੋਰਟ। ਬਾਕੀ ਮਿਲਦੇ ਮਿੱਤਰੋ ਜਲਦੀ ਤੁਹਾਨੂੰ। ਲਓ ਜੀ, ਤੁਹਾਨੂੰ ਦੱਸ ਦਈਏ ਅਸੀਂ ਕਿੱਥੇ ਆਏ ਆ। ਅਸੀਂ ਆਏ ਆ ਜੱਸੀ ਦੇ ਘਰੇ। ਜੱਸੀ ਕਹਿੰਦਾ ਰੋੜੀ ਬਣਾ ਵੀ ਲਈ ਲੱਗਦਾ। ਸੋ ਸਾਹਮਣੇ ਜੱਸੀ ਦਾ ਘਰ ਆ ਕਹਿੰਦੇ ਮਿੱਤਰੋ।
ਜੱਸੀ ਨੇ ਮੱਝ ਦਾ ਰੱਖੀ ਨੀ ਤੇ ਤੂੜੀ ਕਿਹਨੂੰ ਪਾਉਣੀ ਕੁੱਤਿਆਂ ਨੂੰ?
ਜੱਸੀ ਕੇ ਹੈਗੀ ਆ ਮੱਝ ਉਹਨੇ ਅੱਜ ਜੱਸੀ।
ਭਰਾਵਾ ਨਹੀਂ, ਮੁੱਲ ਦੁੱਧ ਲੈਂਦੇ ਆ,
ਹਾਂ, ਜੱਸੀ ਕੇ ਮੱਝ ਹੈ ਨਹੀਂ। ਜੱਸੀ ਕੇ ਚਾਚੇ ਕਹਿੰਦੇ ਬਣਾਈ ਹੋਣੀ ਆ।
ਮੁੱਲ ਦੁੱਧ ਲੈਂਦੇ ਆ। ਗੇਟ ਇਹਨਾਂ ਦੇ ਹੋ ਲੱਗਾ ਨਹੀਂ ਹੈਗਾ। ਉਹਨੂੰ ਕਿਹਾ ਜੱਸੋ ਬੂਹਾ ਖੋਲ। ਮੈਂ ਖੋਲਾਂ?
ਖੋਲਣਗੇ ਆਪੇ।
ਉਹਨੇ ਕਿਹੜਾ ਵੇਖਣਾ ਨਾ, ਉਹਦਾ ਅੰਦਰ ਬਣਾ ਏਸੀ ਲਾ ਕੇ ਬੈਠੀ ਹੋਵੇ।
ਕਹਿੰਦੇ ਯਾਰ ਜੱਸੀ ਦਾ ਘਰ ਹੈ, ਜੱਸੀ ਦਾ ਘਰ ਜਮਾਂ ਹੀ ਸੁੱਕ ਗਿਆ, ਪਾਣੀ ਪੂਣੀ ਲਾਉਂਦੇ ਨੀ ਘਾਹ ਨੂੰ ਲੱਗਦਾ।
ਖੋਲਾਂ?
ਲੈ ਲੈ ਵੇ ਕਿਵੇਂ ਮਿਲਦੀਆਂ ਪਈਆਂ, ਵੇਖ ਲੈ। ਠੀਕ ਹੈ, ਤੇਲ ਚੋ ਲੈਣਾ, ਤੇਲ ਤੇਲ ਚੋ ਲੈਣਾ ਸੀ, ਫਿਰ ਵਾਪਸ ਜਾਈਏ।
ਹੈ ਹਾਂ, ਚੋ ਲੈਂਦੇ ਆ।
ਨਹੀਂ ਤੇ ਸ਼ੀਸ਼ੇ 'ਚ ਪਾ ਦੇ ਸਾਨੂੰ,
ਹੋਰ
ਚਲੋ ਏ।
ਘਰੇ ਲੈ ਜਾਂਗੇ।
ਮਹਿੰਗਾ ਵਾ, ਸ਼ੀਸ਼ੀ ਜੀ ਪਾ ਦਾਂਗੇ ਹੈ।
ਕੱਲ ਨੂੰ ਜਾਂ ਪਰਸੋਂ ਨੂੰ ਇਨਕੁਆਰੀ ਆ ਜਾਣੀ।
ਬਸਕੁਟਾਂ ਕੋਲ ਨੂੰ ਹੋ ਜਾ।
ਇਜਾਜ਼ਤ ਨਹੀਂ ਜਿਹਦਾ ਪਾਸਪੋਰਟ ਪਹਿਲਾਂ ਆ ਗਿਆ ਸੀ, ਇਨਕੁਆਰੀ ਬਾਅਦ ਚ।
ਹਾਏ, ਇੰਨੀਆਂ ਕਰੀਮਾਂ। ਮੈਂ ਤੇ ਮੰਮੀ ਆਉਣ ਲੱਗੇ ਕੀ ਗੱਲ ਕਰਦਾ ਭਾਈ, ਆਉਣ ਲੱਗੇ ਮੰਮੀ ਨੂੰ ਕਿਹਾ ਸਾਡਾ ਕੁਛ ਨਹੀਂ ਹੁੰਦਾ ਵੇਲਾ।
ਐਵੇਂ ਨਹੀਂ ਕਹਿੰਦੇ ਸਾਡੇ।
ਪਰ ਸਾਡੇ ਸਾਡੇ ਬਣ ਗਏ ਸੀ,
ਵੇਖੇ ਕੋਈ ਨਹੀਂ ਛੱਡਣਾ।
ਪਰਫਿਊਮ ਆ।
ਸਾਡਿਆਂ ਦੀ ਬੇਇੱਜ਼ਤੀ ਇਹ ਵੀ ਇਨਕੁਆਰੀ ਤੇ ਸੀ।
ਜਿਹੜੇ ਪਹਿਲਾਂ ਛੱਤੀ ਸੌ ਕਰੀਮਾਂ ਲਾਈਆਂ, ਮੂੰਹ ਫੇਰ ਉਵੇਂ
ਹਾਂਜੀ।
ਸਾਡੇ ਪਾਸਪੋਰਟ ਬਣ ਗਏ ਸੀ, ਇਹਦਾ ਪਾਸਪੋਰਟ ਬਿਨਾਂ ਇਨਕੁਆਰੀ ਤੇ ਬਣ ਗਿਆ ਸੀ।
ਉਵੇਂ ਰਹਿ ਜਾਣਾ ਵਾ। ਜਿਹੜਾ ਮੈਂ ਤੈਨੂੰ ਗਿਫਟ ਕੀਤਾ ਪਰਫਿਊਮ ਜੱਸੀਏ,
ਪੰਜ ਪੰਜਵੇਂ ਦਿਨ ਘਰੇ ਆ ਗਿਆ ਸੀ ਵੀ ਮਾਂ ਪਿਓ ਦਾ ਰਿਸ਼ਤਾ
ਉਹ ਤਾਂ
ਮੇਰੇ ਵਾਲਾ ਪਰਫਿਊਮ
ਫਰੈਸ਼ ਆ ਤੇ ਬੱਚੀ ਦਾ ਵੀ ਫਰੈਸ਼ ਹੀ ਆ।
ਮੋਹਾਲੀ ਪਿਆ।
ਮੁਹਾਲੀ ਰੱਖਿਆ ਵੇਲਾ, ਗਿਫਟ ਕੀਤਾ ਤੈਨੂੰ। ਚਾਹ ਮੈਂ ਬੰਦਾ ਕੱਪ ਸੋਹਣੇ ਕੱਪ ਘਰੇ ਲਿਆ ਨੂੰ ਦੇ ਦੋ।
ਕਿਉਂ ਆਵੇ? ਹਾਂ, ਜੱਸ ਸਾਨੂੰ ਲੈ ਕੇ ਲਾ ਦੇ, ਮੈਂ
ਲੈ ਲੈ ਇੱਕ ਤੇਰੇ ਨਹੀਂ ਹੁੰਦਾ।
ਨਹੀਂ ਨਹੀਂ, ਜਮਾ ਹੀ ਨਹੀਂ।
ਸਨੋਵਰ ਲੈ ਕੇ ਆਇਆ।
ਮੈਂ
ਜਿਮ ਮੈਂ ਕਿਹਾ ਡਾਈਟ ਨਾ ਨਾ ਨਾ, ਪੈਸੇ ਪੰਦਰਾਂ ਹਜ਼ਾਰ ਭਰਿਆ ਉੱਥੇ, ਦੂਜੀ ਟ੍ਰੇਨਿੰਗ ਲੈਂਦਾ ਪਿਆ ਵਾਂ।
ਵਰਸਾਚੇ ਦਾ, ਤੁਹਾਡੇ ਵਰਸਾਚੇ ਦੇ ਆ ਨਾ ਬਲੂ।
ਸਾਡੇ ਕੋਲ ਵਰਸਾਚੇ ਤੇ ਆ, ਤੁਹਾਡੇ ਕੋਲ ਕਿਹੜੇ? ਇਹ ਵਰਸਾਚੇ ਥੋੜਾ ਵਾ,
ਆਵੇ ਕੱਟ ਕੇ ਵੀ ਇਹ ਤੇਰੇ ਦੀ
ਇਹਦਾ ਮੋਰ ਨਹੀਂ ਆ।
ਸਾਡੇ ਕੋਲ ਵਰਸਾਚੇ ਤੇ ਸੋਹਣੇ ਇਹਨਾਂ ਵਾਲੇ ਕੱਪ। ਉਹ ਜਿਹੜੇ ਵਧੀਆ ਤੇ ਸਪੈਸ਼ਲ ਗੈਸਟ ਨੇ ਉਹਨਾਂ ਨੂੰ ਦਿੰਦਾ ਹੁੰਦਾ ਮੈਂ, ਦੂਜਿਆਂ ਨੂੰ ਬਾਟਾ ਹੀ ਪਿਆਉਣਾ ਚਾਹ।
ਮੈਂ ਚੰਨ ਚੰਨ ਚੰਡੀਗੜ੍ਹੋਂ ਚੰਡੀਗੜ੍ਹੋਂ ਲੈ ਕੇ ਆਈ ਸੀ ਮੈਂ।
ਬਸ ਬਸ।
ਮੈਂ ਵੀ ਚੰਡੀਗੜ੍ਹ ਲਏ ਸੀਗੇ। ਆਹ ਕੀ ਲਿਖਾ ਕਿੰਨਾ ਮੇਕਅਪ ਕਰਦੀ ਕੁੜੀ।
ਮੈਂ ਤਾਂ ਅੱਗੇ ਕਿਹਾ, ਮੈਂ ਕਿਹਾ ਚਲੋ ਐ ਹੁੰਦਾ ਜਿੱਦਾਂ ਆਪਦਾ ਪਰਿਵਾਰ ਦੇ ਵਾਂਗੂ, ਆਪਦੇ ਵਾਂਗੂ ਹੀ ਹੈ ਨਾ। ਮੈਨੂੰ ਉਧਰ ਤੋਂ ਹੀ ਬੈਠੇ ਹੀ ਪਤਾ ਨਹੀਂ ਲੱਗਾ ਵੀ ਕਿਹੜੇ
ਇਹਨੂੰ ਮੇਕਅਪ ਨਹੀਂ ਕਹਿੰਦੇ।
ਹਾਂ, ਇਹਨੂੰ ਕੀ ਕਹਿੰਦੇ?
ਟਾਈਮ ਨਿਕਲ ਗਿਆ ਹਨਾ, ਪਤਾ ਹੀ ਨਹੀਂ ਕਿਹੜੇ
ਆਈ ਲਾਈਨ ਇਹਨੂੰ ਕੀ ਕਹਿੰਦੇ? ਆਈਬ੍ਰੋ ਲਾਈਨਰ।
ਅਸੀਂ ਹੁਣ ਜੇ ਮਨਿੰਦਰ ਆ ਗਈ ਫੇਰ ਆਵਾਂਗੇ।
ਵੇਲੇ ਕਿਵੇਂ। ਨਹੀਂ ਤਾਂ
ਉਹ ਤਾਂ ਆਈ ਨਹੀਂ
ਕੀ ਗੱਲ ਲਾਉਂਦੇ ਰਹਿੰਦੇ ਕੁੜੀ ਕੋ, ਮੈਂ ਤੁਹਾਨੂੰ ਸਮਝ ਨਹੀਂ ਲੱਗਦੀ
ਆ
ਉਹਦੇ ਆਈ
ਤੁਹਾਡੇ।
ਲਾਈਟਾਂ ਜੀ ਸੈੱਟ ਹੋ ਲੈਣ ਦੋ, ਲਾਈਟ ਸੈੱਟ ਹੋ ਲੈਣ ਦੋ।
ਉਹ ਤਾਂ ਦੋ ਵਾਰੀ।
ਆਹ ਤਾਂ ਮੇਰੇ ਕੋਲ ਵੀ ਆਹ ਵਾਲੀ ਸਨਸਕ੍ਰੀਨ ਤਾਂ।
ਹਾਂ, ਹਜੇ ਕੋਈ ਨਹੀਂ, ਪੰਜ ਸੱਤ ਦਿਨ ਨੂੰ ਆਊਗੀ ਫੇਰ।
ਜਦੋਂ ਲਾਈਟ ਆਉਣ ਲੱਗ ਪਈ ਫਿਰ ਬੰਦਾ ਏਸੀ ਲਾ ਦਿੰਦਾ। ਹੁਣ ਤਾਂ ਗਰਮੀ ਵੀ ਬੜੀ।
ਹਾਂ, ਏਸੀ ਵਾਲਾ ਹਾਲ ਹੋ ਗਿਆ ਤੇਰਾ।
ਸਨੋਵਰ
ਜਾਂ ਵੀ ਸੋਲਰ ਵਾਲੇ ਦਾ ਪਤਾ ਕਰ, ਕੋਈ ਹੈਗਾ ਤਾਂ ਬੰਦਾ ਸੋਲਰ ਵਾਲੇ,
ਓਏ ਆਂਦੇ ਆਉਣਾ ਕਿਸੇ ਦਿਨ ਇਹਨਾਂ ਸਾਰਿਆਂ ਨੇ।
ਕਿੰਨਾ ਨੇ ਆਉਣਾ?
ਸੋਲਰ ਪੈਨਲਾਂ ਦਾ ਪਤਾ ਕਰ, ਕੋਈ ਬੰਦਾ ਕੋਈ
ਮੈਂ ਕਿਹਾ ਜਿੱਦਾਂ ਲਾਈਟ ਸੈੱਟ ਹੋ ਲੈਣ ਦੋ।
ਜਿੱਦ ਜੱਸੂ ਆਈ ਨਾ ਫੇਰ
ਹੈਗਾ ਸਸਤੇ ਲਾਉਂਦਾ।
ਹਾਂ, ਇਹਨਾਂ ਨੂੰ ਉਹ ਰੋਟੀ ਖਵਾਵਾਂਗੇ ਆਪਾਂ ਬਰੋਕਲੀ ਵਾਲੀ।
ਮਨਿੰਦਰ ਆ ਜੂਗੀ ਨਾਲੇ।
ਹਾਂ, ਬਰੋਕਲੀ ਵਾਲੀ ਰੋਟੀ
ਮੈਨੂੰ ਨਹੀਂ ਪਸੰਦ ਬਰੋਕਲੀ।
ਤੈਨੂੰ ਤਾਂ ਖਵਾਉਣੀ ਨਹੀਂ, ਤੈਨੂੰ ਤਾਂ ਪਾਣੀ ਨਾ ਪੁੱਛੀ।
ਨਹੀਂ, ਬੜੀ ਸਵਾਦ ਬਣੀ ਸੀ।
ਅਸੀਂ ਅਸੀਂ ਤਾਂ ਇੱਧਰ ਗੱਲ ਹੁੰਦੀ ਵੀ ਘਰਦਿਆਂ ਨਾਲ, ਤੈਨੂੰ ਕਿਹੜਾ ਪੁੱਛਣਾ ਕਿਸੇ ਨੇ ਤਾਂ, ਇਹਨੂੰ ਤਾਂ ਪਾਣੀ ਨਹੀਂ ਪੁੱਛਣਾ ਹੈਗਾ।
ਪਤਾ ਕਿੰਨੀ ਸੋਹਣੀ ਸੋਹਣੀ ਬਣੀ ਤੇ ਮੱਖਣ ਨਾਲ ਦਹੀਂ ਸੀਗਾ। ਤੂੰ ਨਾ ਖਵਾਈ, ਇਹਨਾਂ ਨੂੰ ਖਵਾਉਂਗੀ।
ਲਾ ਕੇ ਏਡਾ ਮੂੰਹ ਤੇ ਗੋਰਾ ਕਿਵੇਂ ਕੱਢ ਲਿਆ ਤੇ ਨੈਚੁਰਲ ਬਿਊਟੀ ਆ।
ਗੋਰਾ ਕੇ ਰੰਗ।
ਨੈਚੁਰਲ ਬਿਊਟੀ ਤਾਂ ਨਹੀਂ ਹੈ, ਸਭ ਅੰਦਰ ਪਤਾ ਲਾਇਆ ਆਂਦਾ ਨੈਚੁਰਲ ਬਿਊਟੀ ਖਾਵੇ।
ਉਹ ਪਾਸਪੋਰਟ ਕਿੱਧਰ ਗਏ?
ਗੱਲ ਸੁਣ ਵੀ ਕਰੀਮ ਲਾ ਕੇ ਬੰਦਾ ਰੰਗ ਤਾਂ ਗੋਰਾ ਕਰ ਲੂ, ਨੈਣ ਨਕਸ਼ ਤਾਂ ਉਵੇਂ ਹੀ ਰਹਿਣੇ।
ਪੈਸੇ ਦੇਣ ਲੱਗੀ ਆ ਵੀ ਕਾਰਡ
ਆਏ ਆ ਜਿਹੜੀ ਗੱਲ ਕਹਿਤੀ ਨਾ, ਲੱਖ ਨਹੀਂ, ਲੱਖ ਰੁਪਏ ਨਹੀਂ, ਪੰਜਾਹ ਰੁਪਏ ਦੀ ਗੱਲ ਕੀਤੀ। ਪੰਜਾਹ ਰੁਪਏ ਦੇਣ ਜੋਗੇ ਹੈਗੇ, ਮੰਗ ਲਏ ਪੈਸੇ ਅੱਗੋਂ। ਜੱਸੀ ਆ ਵੀਜੇ ਆ ਗਏ ਜੱਸੀ ਤੇ। ਜੱਸੀ ਚੱਲੀ,
ਆਵੇ ਤਿਆਰ ਹੋਈ ਜਾਂਦੀ ਹੈ।
ਮੈਂ ਚੁੱਪ ਚਪੀਤੀ ਚੜ ਜਾਣਾ ਮੱਤ।
ਜੱਸੀ ਚੱਲੀ ਅਮਰੀਕਾ। ਪਤਾ ਰੌਲਾ ਹਰ ਦੱਸਦਾ, ਅਮਰੀਕਾ ਚੱਲੀ ਜੱਸੀ।
ਆਪਾਂ ਵੀ ਚੱਲੀਏ।
ਪਹਿਲਾਂ ਆਸਟ੍ਰੇਲੀਆ ਦਾ ਪਾ।
ਨਹੀਂ ਸਹੀ ਆ, ਮੈਂ ਵਿਖਾਉਣ ਲੱਗਾ ਤੇਰਾ ਵੀਜ਼ਾ ਕਿੱਥੋਂ ਦਾ ਆਇਆ ਵਾ ਜੱਸੀ।
ਚੱਲੀਏ ਆਪਾਂ ਘੁੰਮਣ।
ਵੀਜ਼ਾ ਵਿਖਾ ਤੇਰਾ ਕਿੱਥੋਂ ਦਾ, ਆਸਟ੍ਰੇਲੀਆ ਦਾ ਦੱਸਦਾ।
ਦੋਵੇਂ ਮਾਂ ਧੀਆਂ ਚੱਲੀਏ, ਆਪਾਂ ਮਾਂ ਪੁੱਤ ਅਸੀਂ ਵਾਗੇ
ਦੱਸ ਦੇ।
ਹਾਂ, ਕਿੱਥੇ ਜਾਣਾ ਤੁਸੀਂ?
ਚੱਲੀਏ ਆਪਾਂ ਮਾਂ ਪੁੱਤ ਜਾਂ ਮਾਂ ਧੀਆਂ ਜਾਣਾ।
ਸਰ ਜੀ, ਕਾਰਡ ਭੇਜ ਦਿਓ।
ਘੁੰਮਣ ਚੱਲੀਏ?
ਹਾਂ, ਨੇੜੇ ਨਹੀਂ, ਕੈਨੇਡਾ ਕਨੂਡਾ ਦਾ ਵੀਜ਼ਾ ਵੀਜ਼ਾ
ਹੂੰ
ਕੈਨੇਡਾ ਜਾਣਾ।
ਕਿਹਾ, ਹਾਂ, ਘੁੰਮਣ ਨਹੀਂ ਕਿਹਾ ਗਾ। ਚੱਲੀਏ ਆਪੇ ਭਾਈਏ ਭਾਈਏ ਦੋਵੇਂ ਇਕੱਠੇ ਰਹਿ ਲੈਣਗੇ।
ਘੁੰਮਣ ਜਾਣਾ ਤਾਂ ਚੱਲੋ।
ਹੂੰ ਉਹ ਨਹੀਂ ਨਹੀਂ, ਉੱਥੇ ਜਾ ਕੇ ਬੇਰ ਤੋੜਨੇ ਪੈਣੇ ਇਹਨਾਂ ਨੂੰ।
ਬਾਈ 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 ਇਕੱਠੇ ਹੋ ਲੈਣਗੇ।
ਇਦਾਂ ਨਾਲ ਚੱਕ ਰਹੇ ਹੋ ਫਿਰ।
ਉੱਥੇ ਬੇਰ ਤੋੜਨੇ ਪੈਣੇ ਤੁਹਾਨੂੰ, ਬੇਰ ਜੇ ਤੋੜ ਦੋਗੇ ਵੇਖ ਲਓ।
ਸਨੋ ਜਾਣਾ ਬਾਬਾ ਇੱਥੇ ਆਈ ਜਾ ਭਾਈ
ਇੱਥੇ ਡੱਕਾ ਨਹੀਂ ਤੋੜਦੇ, ਉੱਥੇ ਬੇਰ ਤੋੜਨੇ ਇਹਨਾਂ ਨੇ।
ਨਾ,
ਆ ਫਾਸੀ ਚ।
ਓਏ ਇਹਨੂੰ ਕਹਿਣਾ ਪਿਆ ਇੱਧਰ ਵੇ ਗਾਲੀ ਪੈਂਦੇ।
ਇੱਥੇ ਸਾਨੂੰ ਪਹਿਲਾਂ ਮੈਂ ਬੇਰ ਤੋੜਨ ਨਹੀਂ ਜਾਣਾ, ਮੈਂ ਨਰਸਿੰਗ ਬੇਰ ਤੋੜਨ ਨੂੰ ਨਹੀਂ ਕੀਤੀ।
ਨਹੀਂ ਨਹੀਂ,
ਤੂੰ ਨਰਸਿੰਗ ਕਰਕੇ ਤੇਰਾ ਵੀ ਕੀ ਫਾਇਦਾ ਹੈਂ?
ਤੁਸੀਂ ਨਾ ਤੋੜਿਆ, ਅਸੀਂ ਤਾਂ ਵਾਧੂ ਕਰ ਲਾਂਗੇ ਕੰਮ ਜਿਹੜਾ ਵੀ ਗਿਆ। ਅਸੀਂ ਕੰਮ ਕਰਨ ਫੇਰ ਇੱਥੇ ਕੰਮ ਕਰਦੇ, ਸਵੇਰ ਤੋਂ ਪੰਜ ਵਜੇ ਤੋਂ ਉੱਠੀਦਾ।
ਸਹੀ ਗੱਲ ਆ।
ਪੰਜ ਚਾਰ ਹਜ਼ਾਰ ਦੀ ਫੀਮ ਲੈ ਜਾਓ ਨਾਲ।
ਇੱਥੇ ਤਾਂ ਫੇਰ ਵੀ ਨਹੀਂ ਕਦਰ ਜਿੱਥੇ ਕਦਰ ਦਊਗੀ।
ਫੀਮ ਲੈ ਇੱਧਰ, ਫੀਮ ਭਾਲ ਦੇ, ਵੇਖ ਲੈ ਇੱਧਰ ਫੀਮ ਭਾਲ ਦੇ ਭਾਊ।
ਬਸ ਜਿਹੜੀ ਕਮਾਈ ਉਹ ਤਾਂ ਫੀ ਵੀ ਖਾਇਆ ਕਰਾਂਗੇ। ਮੇਰਾ ਤੇ ਮੈਂ ਰੋ ਪਈ, ਮੈਂ ਕਿਹਾ ਮੇਰੇ ਮੁੰਡੇ ਨੂੰ ਕਾਲੂ ਕਾਲੂ ਕਰੀ ਜਾਂਦੇ ਆ ਵੀ ਨਹੀਂ ਤੇ
ਵੇਖ ਲੈ ਜੱਸੀਏ,
ਮੇਰੀ ਵੀ ਦਾਦੀ ਨੇ ਮੇਰੀ ਸ਼ਕਲ ਨਹੀਂ ਵੇਖੀ ਸੀ, ਪੀਲੀਆ ਹੋ ਗਿਆ ਕਰਕੇ ਨਾ ਗੰਜੀ ਹੋ ਗਈ ਸੀ,
ਕਹਿੰਦੇ ਨਹੀਂ ਨਹੀਂ,
ਕਾਲੀ ਹੋ ਗਈ ਸੀ।
ਕਾਲੀ ਹੋ ਗਈ
ਮੈਂ ਤਾਂ ਕਾਲਾ ਕਹਿੰਦੇ, ਇਹਨੂੰ ਵੀ ਕਾਲਾ ਹੀ ਕਹਿੰਦੇ, ਕਾਲੀ।
ਇਹਨੂੰ ਗੋਰੀ ਨੂੰ ਵੀ ਕਾਲੀ ਬਣਾਤਾ।
ਹੈ। ਤੇ
ਇਹ ਕਾਲੀ ਹੋ ਗਈ ਸੀ, ਬਹੁਤ ਕਾਲੀ ਹੋ ਗਈ ਸੀ।
ਨਹੀਂ
ਬਾਅਦ ਚੋਂ ਹੁਣ
ਗੁਰਕੀ ਤਾਂ ਕਰਦ ਕੱਢ ਲਿਆ ਆ, ਇਹ ਜੇ ਹਸਪੀਟਲ ਚ ਲਿਆਂਦਾ ਸੀ, ਗੁਰਕੀ ਦਾ ਕਰਦ ਕੱਢ ਲਿਆ। ਕਹਿੰਦਾ ਮੈਂ ਤੈਨੂੰ ਮਾਰ ਹੀ ਦੇਣਾ। ਫਿਰ ਇਹਦੀ ਮਾਸੀ ਚੱਕ ਕੇ ਭੱਜੀ ਫਿਰੇ ਕਿਤੇ ਮੁੰਡੇ ਨੂੰ ਚੜਾਈ ਨਾ ਚੜਾ ਦੇ ਮੁੰਡੇ ਦੀ।
ਵੇਲਾ ਮੈਨੂੰ ਰਾ
ਨਹੀਂ, ਗੁਰਕੀਰਤ
ਚਾਪ
ਮੈਨੂੰ ਰੱਖ ਕੇ ਖੋ।
ਕਹਿੰਦਾ ਸੀ ਸਨੋਵਰ ਨੂੰ ਮਾਰ ਦੇਣਾ।
ਹੋਰ ਕਰਦ ਕੱਢੀ ਫਿਰੇ, ਕਹਿੰਦਾ ਇਹਨੂੰ ਮੈਂ ਇਹ ਮੰਜੇ ਤੇ ਜੋ ਪਿਆ ਕੋਲ ਨਾਲ ਨਾ ਆਂਦਾ ਮੰਮੀ ਲੈ ਲਈ, ਆਂਦਾ ਇਹਨੂੰ ਤਾਂ ਮੈਂ ਮਾਰ ਹੀ ਦੇਣਾ ਵਾ ਉਹਨੂੰ।
ਕਿਉਂ?
ਸਾਰਾ ਡੇਢ ਕੁ ਸਾਲ ਦਾ ਸੀ।
ਮੈਂ ਤਾਂ ਗੱਲਾਂ ਹੁਣ ਪਤਾ ਲੱਗਦੀਆਂ ਪਈਆਂ ਨਿੱਕੇ ਹੁੰਦੇ ਵਾਲੀਆਂ।
ਉਹਨਾਂ ਚੱਕ ਚੱਕ ਕੇ ਲਿਫਾਫੇ ਕਰਿਆ ਨਾ।
ਹੁਣ ਕੇ ਪੋਲ ਖੋਲ ਜਾਂਦੇ।
ਹੁਣ ਪੋਲ ਐਡੀ ਇੱਜ਼ਤ ਸੀ ਮੇਰੀ ਉਹ ਨਿੱਕੇ ਹੁੰਦੇ ਵਾਲਾ। ਇਹ ਥੋੜਾ ਸੁਰਤ ਨਹੀਂ, ਮੈਂ ਤੁਸੀਂ ਕੋ ਬੋਲੀ ਜਾਣਾ ਸੀ ਮੈਨੂੰ, ਤੁਸੀਂ ਵੇਖ ਲਾ ਲੈ।
ਨਹੀਂ ਨਹੀਂ, ਪਿਆਰ ਵੀ ਸਭ ਤੋਂ ਜ਼ਿਆਦਾ ਇਹਨੇ ਹੀ ਲਿਆ।
ਇਹ ਸ਼ੁਰੂਆਤ ਇੰਨੀ ਮਾੜੀ ਸੀ।
ਮੇਰੇ ਭਰਾ ਨੇ ਸਭ ਤੋਂ ਜ਼ਿਆਦਾ ਪਿਆਰ ਲਿਆ, ਮੈਨੂੰ ਤਾਂ ਮਿਲਿਆ ਹੀ ਨਹੀਂ ਪਿਆਰ ਪਰਿਵਾਰ ਵੱਲੋਂ। ਉਦੋਂ ਤਾਂ ਸਾਡੇ ਕੁੱਤੇ ਮਿਲਿਆਂ ਨੂੰ ਜ਼ਿਆਦਾ ਪਿਆਰ ਮਿਲਦਾ।
ਬਹਿ ਜਾ ਬੱਲੇ।
ਮੇਰੀ ਲਾਡੋ, ਮੇਰਾ ਸੁਲਤਾਨਾ।
ਬਿੱਲੀ ਤੇ ਨਾ ਬਿੱਲੀ ਚੰਗੀ ਜਿਹਨੂੰ ਪਿਆਰ ਮਿਲ ਜਾ।
ਮੇਰੀ ਗੱਲ ਸੁਣ, ਮੇਰੇ ਨਾਲੋਂ ਵੀ।
ਤੇ ਦਾਦੇ ਡ- ਵੀ ਡੈਡੀ ਨੇ ਵੀ ਨਾ ਪਤਾ ਨਹੀਂ ਉਦੋਂ ਲੈ ਕੇ ਗਏ।
ਸਹੀ ਗੱਲਾਂ ਅਸੀਂ ਗਲਤੀ ਨਹੀਂ ਦੱਸਣੀਆਂ ਮੇਰੀਆਂ।
ਨਹੀਂ ਨਹੀਂ, ਸਹੀ। ਤੇ ਮੰਮੀ ਸਾਡੇ ਲੈ ਗਏ ਮਾਘੀ ਦੇ ਮੇਲੇ ਤੇ, ਇੱਕ ਉਹਦਾ ਸਾਡਾ ਜਸ਼ਨ ਨਾਲ ਮੈਂ ਉਹ ਤੇ ਰਿਕਸ਼ੇ ਤੇ ਇੱਥੋਂ ਬਿਠਾ ਕੇ ਲੈ ਗਏ ਤਿੰਨਾਂ ਨੂੰ, ਇਹ ਰੋਣ ਵੀ ਸਾਨੂੰ ਲੈ ਜਾਓ। ਤੇ ਇੱਕ ਨੂੰ ਮੰਮੀ ਨੇ ਚੱਕ ਲਿਆ ਤੇ ਇੱਕ ਨੂੰ ਉਂਗਲ ਲਾਇਆ। ਤੇ ਉਹ ਜਿਹੜਾ ਦੁਕਾਨ ਵਾਲਾ ਜਿੱਥੋਂ ਹੀ ਸੌਦਾ ਲੈਂਦੇ ਸੀ, ਤੇ ਉਹ ਇੱਕ ਦਿਨ ਅਸੀਂ ਜਦੋਂ ਸ਼ਹਿਰ ਗਏ ਤਾਂ ਆਂਦੇ ਭਈ ਵੀ ਜਾਂ ਦਾਦੀ ਨੂੰ ਚੰਗਾ ਤੁਸੀਂ ਤੁਸੀਂ ਆਪ ਨਾਲ ਜਾਓ, ਹਾਂ ਦਾਦੀ ਨੂੰ ਗਧੀ ਗੇੜ ਪਾਇਆ। ਮੈਂ ਕਿਹਾ ਵੀ ਉਹ ਦਾਦੀ ਨੂੰ ਅਸੀਂ ਕਿਹਾ ਵੀ ਨਹੀਂ ਲਿਜਾਣਾ, ਉਹ ਆਪ ਹੀ ਲੈ ਕੇ ਆਏ। ਤੇ ਉਹ ਆਂਦਾ ਇੱਕ ਨੂੰ ਇੱਕ ਜਣਾ ਦਾਦੀ ਨੂੰ ਇੱਧਰ ਨੂੰ ਖਿੱਚੇ, ਦੂਜਾ ਇੱਧਰ ਨੂੰ ਖਿੱਚੇ, ਤੀਜਾ ਆਂਦਾ ਉਹਦੀ ਵਿਚਾਰੀ ਦੇ ਮੂੰਹ 'ਚ ਜੂਨ ਰੋਲੀ ਪਈ ਇਹਨਾਂ ਨੇ ਬਹੁਤ। ਇਹਨਾਂ ਮੰਮੀ ਨੇ ਇਹਨਾਂ ਨੂੰ ਮੇਲੇ ਵੇਲੇ।
ਕਹਿਣਾ ਤੂੰ ਪਾਲਿਆ ਨੀ, ਦਾਦੀ ਨੇ ਪਾਲਿਆ।
ਹਾਂ, ਇਵੇਂ ਹੀ ਆ, ਦਾਦੀਆਂ ਪਾਲਦੀਆਂ ਹਨ ਸਾਡਾ ਸਾਰੇ। ਇਹ ਨਾਲ ਆਹ ਚੱਲਣ ਦਿਆ ਸੀ ਨਾ ਨਾਲ।
ਸੂਟ ਨਹੀਂ ਮੁੱਕਣੇ ਇਹਨਾਂ ਦੇ ਸਾਰੀ ਜ਼ਿੰਦਗੀ।
ਹੋਰ
ਸੂਟ ਵਾਲੇ ਕਿੱਥੋਂ ਕੱਢ ਕੁੱਢ ਕੇ ਫੇਰ ਲੈ ਅਲਮਾਰੀ ਜੀ ਚ ਬੋਲੇ ਕਿਤੇ ਨੇ।
ਉਹ ਦਿਖਾਉਣ ਡਏ, ਆਂਦੇ ਤੂੰ ਵੀ ਬਣਾ ਲੈ ਇਹਦੇ ਨਾਲ ਦਾ।
ਹਾਂ ਨਾ ਨਾ ਨਹੀਂ ਨਹੀਂ, ਆਹ ਗੱਲਾਂ ਮਾੜੀਆਂ ਤੁਹਾਡੀਆਂ, ਇਹਦੇ ਨਾਲ ਦਾ ਬਣਾ ਲਓ ਜਿਹੜੀ ਗੱਲ ਕਹੀ ਆ।
ਮੈਂ ਕਿਹਾ ਚੱਲਦੇ ਆ। ਹੋਰ ਹਨਾ, ਉਹ ਆਂਦੇ ਜੱਸ ਆਈ ਇਹਦੇ ਨਾਲ ਹੀ ਚੱਲ ਜਾਂਦੇ ਸ਼ਾਪਿੰਗ ਕਰਨ।
ਇਹਦੇ ਨਾਲ ਚੁੰਨੀ ਤੁਸੀਂ ਦੂਜੀ ਲੈਣੀ ਸੀ ਮਸਲੀਨ ਦੀ।
ਘਰੇ ਪਈ ਸੀ ਮਸਲੀਨ ਦੀਆਂ ਪਈਆਂ ਅੱਗੇ ਮੇਰੇ ਕੋਲ ਦੋ, ਪਰ ਉਹ ਦੂਜਿਆਂ ਨਾਲ ਐ ਪਤਾ ਨਹੀਂ ਵਿਚਾਰਾ।
ਅੱਛਾ। ਹੂੰ।
ਚੱਲ ਵੀ ਭਾਊ, ਕਿਵੇਂ ਨਹੀਂ, ਗੱਡੀ ਧੁੱਪੇ ਸਹੀ ਆ।
ਇੱਥੇ ਲਾ। ਉਹ ਟਰੈਕਟਰ ਪਾ- ਮਗਰ ਪਾ ਕੇ ਟਰਾਲੀ ਗਾਂਹ ਕਰਨੀ ਪੈਣੀ।
ਟਰੈਕਟਰ ਉੱਪਰ ਦੀ ਘੁਮਾ ਕੇ ਲੈ ਆਓ।
ਕਿੱਥੋਂ ਦੀ?
ਪਰਾਂ ਦੀ ਉੱਪਰ ਦੀ ਬਹਿ ਖੇਡਣ ਟਰਾਲੀ।
ਇੱਧਰ ਦੀ ਘੁੰਮਣਾ ਟਰੈਕਟਰ, ਐ ਲੱਗਣਾ ਗੱਡੀ ਇੱਥੇ ਲਾ।
ਐ ਨਾ ਕਰਿਆ ਕਰੋ ਯਾਰ, ਏਦਾਂ ਗੱਲਾਂ ਮਾੜੀਆਂ, ਅੱਡਾਂ ਵਾਲੀ ਗੱਲਾਂ ਇਹ ਤਾਂ।
ਸਕੂਟੀ ਤਾਂ ਬਸ ਸਹੀ ਆ।
ਬਸ ਕਰ ਲਿਆ ਅੱਗੇ?
ਹੈਂ?
ਇੰਨੇ ਅੱਗੇ ਕਰਨਾ ਈ?
ਆਹੋ, ਡਾਲਾ ਲਾ ਕੇ ਫੇਰ ਟਰਾਲੀ ਪਿੱਛੇ ਧੱਕ ਦੇਣੀ ਆਪਾਂ।
ਤੇ ਕਣਕ ਕਿੱਦਾਂ ਵਢਾਉਣੀ ਆ?
ਕਣਕ ਕੱਲ ਨੂੰ।
ਹੈਂ?
ਕੱਲ ਨੂੰ।
ਕੱਲ ਨੂੰ? ਤੇ ਡਾਲਾ ਲਾਇਆ ਕਾਹਤੋਂ ਸੀਗਾ?
ਉਹ ਲਾਇਆ ਸੀ ਇਹ, ਉਹ ਕੀ ਕਹਿੰਦੇ ਹੁੰਦੇ ਆ?
ਕੀ ਕਹਿੰਦੇ ਹੁੰਦੇ?
ਬਜਰੀ ਬੁਜਰੀ ਰੋੜੇ ਡਾਲੇ ਜਿਹੇ ਲਾਏ ਸੀ।
ਹੂੰ, ਇਹ ਨਹੀਂ ਗੱਲਾਂ ਚੰਗੀਆਂ।
ਹੋਰ ਕਿਹੜੀਆਂ ਚੰਗੀਆਂ?
ਇਹ ਗੱਲਾਂ ਚੰਗੀਆਂ ਨਹੀਂ ਭਰਾਵਾ।
ਸਾਡੇ ਵਾਸਤੇ।